ਹਾਂਜੀ, ਕੀ ਹਾਲ ਚਾਲ ਆ ਬਾਈ ਸਾਰਿਆਂ ਦਾ? ਹੋਰ ਠੀਕ ਠਾਕ ਆ? ਲਓ ਜੀ, ਅੱਜ ਆਪਣੇ ਕਬੂਤਰਾਂ ਦਾ ਇਹ ਦੂਜਾ ਦਿਨ। ਕੱਲ੍ਹ ਪਵਾਏ ਸੀ ਗੇੜੇ ਆਪਾਂ ਕਬੂਤਰਾਂ ਦੇ, ਤੇ ਅੱਜ ਜਿਹੜੇ ਨਵੇਂ ਕਬੂਤਰ ਆ ਉਹ ਕੱਢਣ ਲੱਗੇ ਆ। ਤੇ ਥਿੰਦ ਸਾਹਿਬ ਪਹੁੰਚ ਗਏ ਆ, ਤੇ ਨਾਲ ਅਮਨਾ ਲੋਹਗੜ੍ਹ ਤੇ ਗਿੱਲ ਕੋਟ ਸੁਖੀਆ, ਤੇ ਇੱਕ ਥਿੰਦ ਸਾਹਿਬ ਦਾ ਭਾਣਜਾ। ਤੇ ਇਹ ਆਪਾਂ ਕਬੂਤਰ ਕੱਢਣ ਲੱਗੇ ਆ। ਆਹ ਗਿੱਲ ਵਾਲਾ ਡੰਡੇ ਵਾਲਾ ਕਬੂਤਰ ਆ।
ਆਹ ਦੇਖੋ, ਆਹ ਨਵਾਂ ਬਾਈ ਅੱਜ ਛੱਡਦੇ ਆ।
ਅੱਜ ਨਵੇਂ ਛੱਡਣ ਲੱਗੇ ਆ ਤੇ ਕਰਦੇ ਆ ਸ਼ੌਂਕ ਆਪਾਂ ਆਪਦਾ ਪੂਰਾ।
ਭਰਾ ਗਿੱਲ ਘਰੋਂ ਆਏ ਹੋਏ ਆ।
ਆਹ ਗਿੱਲ ਕੋਲੋਂ ਆਇਆ ਹੋਇਆ, ਆਹ ਵੀ ਗਿੱਲ ਕੋਲੋਂ ਆਇਆ ਹੋਇਆ, ਆਹ ਵੀ ਗਿੱਲ ਕੋਲੋਂ। ਆਹ ਆਪਣੇ ਘਰ ਦਾ ਪੱਠਾ ਏ। ਤੇ ਆਹ ਆਪਣਾ ਭਰਾ ਆਪਣਾ ਲੋਹਗੜ੍ਹ। ਤੇ ਹੁਣ ਜੀ ਛੱਡਣ ਲੱਗੇ ਆ। ਤੇ ਆ ਜਾਓ ਜੀ।
ਲੈ ਵੀਰ, ਇਧਰ ਛੱਡ ਦਈਏ?
ਛੱਡ ਦਿਓ ਜੀ, ਛੱਡ ਦਿਓ।
ਆ ਜਾ ਬਈ।
ਲਓ ਜੀ, ਹੋ ਗਿਆ ਜੀ ਆਪਣਾ ਦੋ ਤੇ
ਤਿੰਨ।
ਆਹ ਤੀਜਾ ਗਿਆ ਜੀ। ਤੇ ਆਪਣੀਆਂ ਕਬੂਤਰੀਆਂ ਵੀ ਕੱਢੋ ਜੀ। ਇੱਕ ਤਾਂ ਕੱਢੋ ਜੀ ਕਾਲੀ ਚੀਨੀ ਲਾਲ ਟੂਸੇ ਵਾਲੀ, ਤੇ ਇੱਕ ਕੱਢੋ ਜੀ ਆਂਡਿਆਂ ਵਾਲੀ।
ਆਂਡਿਆਂ ਵਾਲੀ?
ਲਾਲ ਟੌਰੀ ਵਾਲੀ। ਇੱਕ ਕੱਢੋ ਜੀ ਸ਼ਾਹਖੀ ਲਾਲ ਸਾਤੇ ਵਾਲੀ। ਤਿੰਨ ਕਬੂਤਰੀਆਂ ਕੱਢੋ। ਤੇ ਬਾਜ਼ੀਆਂ ਉੱਤੇ ਆ ਗਈਆਂ ਤੇ ਦੋ ਦਿਨ ਕਬੂਤਰ ਲੇਟ ਹੋ ਗਏ ਕੱਢਣ ਨੂੰ।
ਲੈ ਆ ਫੜੀਂ ਗਿੱਲ। ਆਹ ਦੇਖੋ।
ਆਹ ਚੀਨੀ ਆ ਜੀ।
ਆਹ ਕਬੂਤਰੀ।
ਤੇ ਇੱਕ ਆਪਣੀ ਆਹ ਆਂਡਿਆਂ ਵਾਲੀ ਆ। ਇਹਦੇ ਥੱਲੇ ਭਲਾਂ ਦੀ ਸੱਤ ਆਂਡੇ ਰੱਖ ਦਿਓ, ਕੁਕੜੀ ਜਿੱਡੀ ਇਹ। ਤੇ ਇਹ ਗਿੱਲ ਨੇ ਪਤਾ ਨਹੀਂ ਨਸਲ ਕਿੱਥੋਂ ਬਣਾਈ, ਆਂਡਿਆਂ ਵਾਲੀ ਕਹਿੰਦੇ ਆ ਇਹਨੂੰ। ਤੇ ਆਹ ਆਪਣੇ ਕੋਲੇ ਆਪਣੀ ਸ਼ਾਹਖੀ ਕਬੂਤਰੀ ਬਹੁਤ ਹੀ ਉੱਡੀ ਹੈ, ਪਹਿਲੀ ਉਡਾਈ ਇਹ। ਪਹਿਲੀ ਉਡਾਈ ਬੈਠੀ ਹੈ 5 ਘੰਟੇ ਉੱਡ ਕੇ। ਚਲੋ ਜੀ ਥਿੰਦ ਸਾਹਿਬ।
ਬਾਹਲੀ ਬਾਹਲੀ ਕੱਬੀ ਆ ਯਾਰ ਆਹ ਕਬੂਤਰੀ ਆਪਣੀ।
ਇਹ ਤਾਂ ਜੀ ਹੱਥ 'ਚ ਫੜਦੀ ਦੀ ਨਹੀਂ, ਕੀ ਕਰੀਏ।
ਬਾਹਲੀ ਗੰਦੀ ਆ ਯਾਰ।
ਹਾਂ, ਛੱਡਤੀ ਜੀ ਚੀਨੀ ਲਾਲ ਟੂਸੇ ਵਾਲੀ।
ਚੱਲ ਹਾਂ ਲੈ।
ਆਂਡੇ ਵਾਲੀ ਵੀ ਗਈ। ਚੱਲ ਵੀ ਗਾਂਹ ਨੂੰ ਹੋ ਜਾ। ਆਓ ਬੱਲੇ, ਐ ਮਾਰਦੇ ਹੁੰਦੇ ਬੱਲਾ। ਨਵੇਂ ਕੱਢਣ ਵਾਲੇ ਜੀ ਕੇਰਾਂ ਹੀ ਹੈ ਅੱਜ।
ਹੋ ਗਏ?
ਹਾਂਜੀ, ਹੋ ਗਏ।
ਆਈ ਅੱਜ?
ਅੱਜ ਆਈ ਹੈ।
ਠੀਕ ਆ ਵੀ, ਬਾਕੀ ਸੱਜਣੋ
ਕਰਦੇ ਆ ਜਦੋਂ ਬੈਠਣਗੇ ਗੱਲ, ਜਦੋਂ ਬੈਠਣੇ ਆ।
ਜਿਵੇਂ ਬਹਿੰਦੇ ਆ ਉਵੇਂ ਉਵੇਂ ਅਪਡੇਟ ਦਾਂਗੇ। ਤੇ ਬਾਕੀ ਜਿੰਨੇ ਮੇਰੇ ਸੱਜਣ ਮਿੱਤਰ ਆ, ਆਪਣਾ ਚੈਨਲ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ ਕਰਿਓ। ਤੇ ਬਾਕੀ ਕੋਈ ਵੀ ਜਾਣਕਾਰੀ ਕਬੂਤਰਾਂ ਬਾਰੇ ਚਾਹੀਦੀ ਹੋਈ ਆਪਣੀ ਉੱਤੇ, ਠੀਕ ਆ, ਮੈਸੇਜ ਕਰ ਸਕਦੇ ਆ। ਆਪਣਾ ਨੰਬਰ ਆ ਤੇ ਜਦੋਂ ਵੀ ਕੋਈ ਮੇਰਾ ਭਰਾ ਗੱਲਬਾਤ ਕਰੇਗਾ, ਹਾਂ, ਜਿੰਨੀ ਜੋਗੇ ਹੋਏ, ਠੀਕ ਆ। ਕਿਉਂ ਨਵੇਂ ਖਿਲਾੜੀ ਆ ਜਿਹੜੇ, ਕੋਈ ਵੀ ਸੱਜਣ ਮਿੱਤਰ ਆਪਣੇ ਨਾਲ ਸੰਪਰਕ ਕਰੇ, ਕੋਈ ਦਿੱਕਤ ਆ ਕਿਸੇ ਗੱਲ ਦੀ, ਆਪਾਂ ਜਿੰਨੇ ਜੋਗੇ ਹੈਗੇ ਆ ਜ਼ਰੂਰ ਹੈਲਪ ਕਰਾਂਗੇ ਭਰਾ ਮੇਰਿਓ। ਤੇ ਕਿਉਂ ਇਹ ਨਵਿਆਂ ਵਾਸਤੇ ਹੀ ਆ, ਯਾਨੀ ਕਿ ਆਪਾਂ ਇਹ ਸਿਸਟਮ ਕੀਤਾ, ਤੇ ਪੁਰਾਣਿਆਂ ਨੂੰ ਤਾਂ ਵੀਰੇ ਸਾਰਾ ਹੀ ਪਤਾ ਹੈ। ਤੇ ਨਵੇਂ ਮੇਰੇ ਭਰਾਵਾਂ ਲਈ ਦਰਵਾਜ਼ੇ ਖੁੱਲ੍ਹੇ ਆ, ਜਦੋਂ ਮਰਜ਼ੀ ਫੋਨ ਮੈਸੇਜ ਕਰ ਸਕਦੇ ਆ, ਆਪਾਂ ਦੱਸਾਂਗੇ ਜਿੰਨੇ ਜੋਗੇ। ਠੀਕ ਆ ਭਰਾ, ਬਾਕੀ ਮਿਲਦੇ ਆ ਹੋਰ 2-4 ਘੰਟੇ ਬਾਅਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਇਹ ਗੱਲ ਕਰਨ ਤੇ। ਬਈ ਅੱਜ ਕੱਲ੍ਹ ਕੋਈ ਨਹੀਂ ਦੱਸਦਾ ਗਾ, ਪੈਸੇ ਲੈ ਕੇ ਨਹੀਂ ਦੱਸਦਾ, ਤੇ ਆਪਣੇ ਭਰਾ ਨੇ
ਨਹੀਂ ਨਹੀਂ ਵੀਰ, ਆਪਾਂ ਜਿੰਨੀ ਜੋਗੇ ਹੈਗੇ ਆ, ਬਿਲਕੁਲ ਹੈਲਪ ਕਰਾਂਗੇ ਆਪਾਂ ਸਾਰੇ ਸੱਜਣਾ ਮਿੱਤਰਾਂ ਦੀ, ਕੋਈ ਗੱਲ ਨਹੀਂ। ਤੇ ਨਾਲ ਕੁਛ ਨਹੀਂ ਜਾਣਾ, ਨਾਲ ਇਹ ਤੇ ਪਿਆਰ ਹੀ ਰਹਿ ਜਾਣਾ ਹੈ। ਤੇ ਆਪਣੇ ਸ਼ੌਂਕ ਆ, ਸ਼ੌਂਕ ਨੂੰ ਸ਼ੌਂਕ ਏ, ਕੋਈ ਵੱਧ ਘੱਟ ਨਾ ਬੰਦਾ ਗੱਲ ਕਰੇ, ਠੀਕ ਆ, ਲੜਾਈ ਝਗੜੇ ਵਾਲੀਆਂ ਗੱਲਾਂ ਨਾ ਕਰਨ, ਠੀਕ ਆ, ਹਾਰ ਨੂੰ ਹਾਰ, ਜਿੱਤ ਨੂੰ ਜਿੱਤ। ਤੇ ਸਾਰੇ ਭਰਾ ਪਿਆਰ ਨਾਲ ਰਹਿਣ, ਬਾਜ਼ੀਆਂ ਫੇਰ ਹੀ ਆ, ਤੇ ਜੇ ਜਾ ਕੇ ਉਹਦੇ ਕਹਿਣ ਤਾਈ ਕਰਨਗੇ।
ਸਹੀ ਹੈ ਜੀ, ਸਹੀ ਹੈ ਗੱਲ।
ਰਾਂਦਾ ਕਰਨਗੇ, ਬਾਜ਼ੀਆਂ ਤੁਹਾਨੂੰ ਪਤਾ ਹੀ ਅੱਗੇ ਆਪਣੇ ਸਰਫੇ ਦੀਆਂ ਵਾ।
ਸਹੀ ਹੈ ਜੀ, ਸਹੀ।
ਠੀਕ ਆ, ਮਿਲਦੇ ਆ ਝੱਟ ਤੱਕ।
ਜਦੋਂ ਕਬੂਤਰ ਬੈਠਣਗੇ ਜੀ, ਉਦੋਂ ਕਰਦੇ ਆਂ ਗੱਲਬਾਤ। ਹਾਂਜੀ। ਹੋ ਗਈ ਜੀ ਆਪਣੀ ਲਾਲ ਸਾਤੇ ਵਾਲੀ, ਬਹੁਤ ਭੈੜੀ ਕਬੂਤਰੀ ਹੈ ਜੀ ਇਹ। ਆ ਗਈ ਉੱਤੇ, ਆ ਗਈ ਜੀ। ਤੇ ਚਲੋ ਜੀ, ਦਿਖਾਉਣੇ ਆ ਤੁਹਾਨੂੰ ਉੱਪਰਲੇ ਕਬੂਤਰ ਆਪਣੇ, ਜਿਹੜੇ ਪਰਸਰ ਹੋਈ ਜਾਂਦੇ ਆ, ਕੁਝ ਹੋ ਗਏ ਵਿੱਚੋਂ, ਤੇ ਉਹ ਦਿਖਾਉਣੇ ਆ ਆਪਾਂ ਤੁਹਾਨੂੰ। ਕੱਲ੍ਹ ਤਹਿਆਂ ਸਿਉਂਤੀਆਂ ਜੀ ਆਪਾਂ ਨਵੀਆਂ, ਵੇਖੋ, ਉਹ ਦੇਖੋ, ਤਹਿਆਂ ਤੂਹਾਂ ਸਿਉਂਤੀਆਂ ਨਵੀਆਂ ਦੋ। ਆ ਗਏ ਨੇ ਆਪਣੇ ਕਬੂਤਰ, ਆ ਗਈ ਚੀਨੀ ਤੇ ਆਂਡੇ ਵਾਲੀ ਆ ਗਈ ਤੇ ਇੱਕ ਆ ਜਾਂਦੀ ਚੀਨੀ। ਤੇ ਰਾਤੀਂ ਲਾਈਟ ਨਹੀਂ ਆਈ, ਮੱਛਰ ਬਹੁਤ ਖਾਧਾ ਮੱਛਰ ਨੇ। ਥਿੰਦ ਸਾਹਿਬ ਤੋਂ ਪੈ ਗਏ ਜਾ ਕੇ ਉੱਧਰ, ਸਾਡਾ ਇੱਧਰੋਂ ਇਨਵਰਟਰ ਵੀ ਡਾਊਨ ਹੋ ਗਿਆ। ਤੇ ਰਾਤੀਂ ਇਹਨਾਂ ਨੇ, ਗਿੱਲ ਨੇ ਤੇ ਅਮਨੇ ਨੇ ਬਹੁਤ ਕੁ ਕੀਤਾ। ਮੈਂ ਸੌਂ ਗਿਆ, ਹੁਣ ਸੌਣਾ ਸੀ ਬਾਈ, ਤੇ ਇਹਨੇ ਸੁੱਤੇ ਪਏ ਦੀ ਵੀਡੀਓ ਬਣਾਈ ਹੈ। ਕੀ ਕਰੀਏ ਦੱਸ, ਇਹੋ ਜਿਹੇ ਬੰਦੇ ਆ। ਲਓ ਜੀ, ਦੇਖੋ ਆਪਣੇ ਕਬੂਤਰ, ਇਹ ਤਾਂ ਕੁਛ ਤਾਂ ਪਰਸਰ ਹੋਏ ਆ। ਕੱਲ੍ਹ ਆਹ ਬੱਚੇ ਨੇ ਆਪਣੇ ਨੇ ਘਰੋਂ ਹੀ ਲਿਆਂਦਾ ਚੱਕ ਕੇ ਕਿਸੇ ਦੇ, ਬਹੁਤ ਹੀ ਜ਼ੋਰ ਲਾਇਆ ਨਜਾਇਜ਼, ਦੂਜੀ ਉਡਾਈ ਕੱਢਿਆ ਸੀ। ਤੇ ਦੇਖੋ, ਆਹ ਲਓ, ਉਹ ਗੋਲਾ ਆਪਣਾ ਬੈਠਾ ਏ। ਤੇ ਆਹ ਸਾਰੇ ਕਬੂਤਰ ਆ ਜਿਹੜੇ ਆਪਣੇ ਕੱਢਣ ਵਾਲੇ ਆ, ਪਰਸਰ ਹੋ ਗਏ ਕੁਝ ਤੇ ਕੁਝ ਕੁ ਹੋਈ ਜਾਂਦੇ ਆ। ਦੇਖੋ ਜੀ।
ਆਪਣਾ ਭਾਣਜਾ ਜੀ, ਤੇ ਇਹ ਪਰਸੋਂ ਆਇਆ, ਕਹਿੰਦਾ ਹੁਣ ਮੇਰਾ ਬਹੁਤ ਜੀਅ ਲੱਗਾ ਇੱਥੇ। ਕਹਿੰਦਾ ਇੱਧਰ ਜੀਅ ਲੱਗਦਾ ਏ, ਉੱਧਰ ਕੋਠੀ 'ਚ ਨਹੀਂ ਲੱਗਦਾ। ਮੈਂ ਕੀ ਗੱਲ? ਕਹਿੰਦਾ ਕਬੂਤਰਾਂ ਕਰਕੇ। ਉਹ ਆ ਗਏ ਜੀ ਕਬੂਤਰ ਉੱਤੇ। ਆ ਜਾਂਦੀ ਆਪਣੀ ਚੀਤਨੀ। ਆ ਗਈ। ਬਹੁਤ ਉਡਾਵੀ ਕਬੂਤਰੀ ਹੈ ਜੀ ਇਹ। ਤੇ ਇਹਨੂੰ ਆਖਿਆ, ਮੈਂ ਕਿਹਾ ਬਾਜੀ ਤੇ ਜਾਣਾ ਏ ਪਰਸੋਂ, ਤੇ ਜਾਣਾ ਬਾਜੀ ਤੇ। ਕਹਿੰਦਾ ਤੈਨੂੰ ਲੈ ਕੇ ਚੱਲਾਂਗੇ ਬਾਜੀ ਤੇ, ਨਾਲ ਵਿਖਾਵਾਂਗੇ ਬਾਜੀ। ਭਾਣਜਾ ਏ ਸਾਡਾ ਇਹ। ਇਹ ਖੁੱਡਿਆਂ ਨੂੰ ਕਹਿੰਦਾ ਇਹ ਮੈਂ ਖੁੱਡ ਖੋਲ੍ਹਾਂ। ਮੈਂ ਕਿਹਾ ਖੁੱਡ ਨਹੀਂ ਪੁੱਤ, ਇਹ ਖੁੱਡੇ ਏ ਕਬੂਤਰਾਂ ਦੇ। ਇਹ ਅਜੇ ਇਹ ਵਿਚਾਰੇ ਨੂੰ ਪਤਾ ਨਹੀਂ। ਕਹਿੰਦਾ ਮੈਂ ਖੁੱਡ ਖੋਲ੍ਹਦਾ। ਮੈਂ ਕਿਹਾ ਨਹੀਂ ਪੁੱਤ, ਇਹ ਖੁੱਡ ਨਹੀਂ, ਖੁੱਡੇ ਐ। ਤੇ ਆ ਗਏ ਥਿੰਦ ਸਾਹਿਬ ਆ ਗਏ ਤੇ ਗਿੱਲ ਆ ਗਿਆ ਜੀ ਕੋਟ ਸੁਖੀਆ। ਤੇ ਪਤਾ ਨਹੀਂ ਕੀ ਕਰਦੇ ਆ ਹੁਣ ਇਹ, ਦੱਸਦੇ ਨਹੀਂ ਕੁਛ ਵੀ। ਤੇ ਲੱਗੇ ਆ, ਮੈਨੂੰ ਲੱਗਦਾ ਤੱਪੜ ਖੋਲ੍ਹਣ ਲੱਗੇ ਆ ਪਸ਼ੂਆਂ ਦਾ। ਗਰਮੀ ਆ ਗਈ, ਰਾਤ ਨੂੰ ਆਪ ਵੀ ਬਿਨਾਂ ਕੱਪੜਿਆਂ ਤੋਂ ਹੋ ਕੇ ਪੈਣਾ ਪੈਂਦਾ ਏ। ਤੇ ਰਾਤ ਬਈ ਵੀਡੀਓ ਵੂਡੀਓ ਬਣਾਈ ਗਿਆ ਗਿੱਲ ਤੇ ਅਮਨਾ।
ਮਿਰਜ਼ਾ ਸੁੱਤਾ ਪਿਆ ਸੀਗਾ।
ਹਾਂ, ਕੀ ਇਹਨਾਂ ਦਾ ਕਰੀਏ ਦੱਸੋ ਲੈ। ਤੇ ਜਿੱਦਣ ਇਹਨਾਂ ਦੀ ਮੈਂ ਬਣਾਈ ਤੇ ਉਦਣ ਇਹ ਹੋਰੂ ਕਰਨਗੇ।
ਨਹੀਂ, ਮੈਂ ਤਾਂ ਬਣਾਈ ਨਹੀਂ।
ਨਹੀਂ, ਤੁਸੀਂ ਤਾਂ ਨਹੀਂ ਬਣਾਈ। ਆਹ ਦੇਖੋ ਖਾਂ, ਆਹ ਨੱਤੀਆਂ ਜਿਹੀਆਂ ਵਾਲਾ ਦੇਖੋ।
ਮੇਰੀ ਸੁਣ ਲੈ ਗੱਲ, ਆਹ ਪਟਾਕਾ ਚਲਾ ਦੇਣਾ ਮੈਂ ਤਾਂ ਪਿੱਛੇ, ਜੇ ਮੇਰੇ ਵਾਸਤੇ ਤੂੰ ਵੀਡੀਓ ਕੋਈ ਬਣਾਈ।
ਮੈਂ ਤਾਂ ਕਹਿੰਦੇ ਨਹੀਂ, ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਚਲਾਇਆ? ਆਹ ਆਪਣੇ ਕੈਮਰਾ ਇੱਕ ਆਹ ਸੀ, ਇੱਕ ਉਹ ਸੀ। ਇਹਨਾਂ ਨੇ ਸਾਡੇ ਤੇ ਇੰਨੇ ਕੁ ਕੈਮਰੇ ਲਾ ਛੱਡੇ ਆ ਵੀ ਪਤਾ ਹੀ ਨਹੀਂ। ਜੇ ਅਸੀਂ ਰੋਟੀ ਖਾਂਦੇ ਤਾਂ ਵੀ ਆਂਹਦੇ ਬਈ ਠੀਕ ਆ। ਹਾਂ, ਦੇਖੋ, ਸਾਨੂੰ ਹੋਇਆ ਪਿਆ ਔਖਾ ਬਈ, ਰਾਤ ਦੀ ਲਾਈਟ ਨਹੀਂ ਸੀ ਤੇ ਇਹ ਹੋ ਗਏ ਲੋ, ਸਾਨੂੰ ਨਜ਼ਾਰਾ ਬਣਿਆ ਰਿਹਾ ਰਾਤ ਦਾ। ਤੇ ਅੱਗੇ ਸਾਡੇ ਨਾਲ ਜਦੋਂ ਅੱਜ ਦੀ ਆ ਲਾਈਟ ਹੈ ਨਹੀਂ।
ਕਿਵੇਂ ਸਿਉਣ ਲੱਗਾ ਦੁਬਾਰਾ ਕੱਪੜਾ ਨਵਾਂ? ਨਵਾਂ ਸਿਉਣ ਲੱਗਾ?
ਨਵਾਂ ਕੱਪੜਾ।
ਪਈਆਂ ਵਾਲਾ ਫਿੱਕਾ ਆ ਗਿਆ ਮਾੜਾ ਮੋਟਾ।
ਫਿੱਕੇ ਹੋ ਗਏ ਜੀ ਉਹ।
ਸਹੀ ਹੈ।
ਮੈਂ ਸਿਉਂਦੀ ਏ, ਆਇਆ ਪਈਆਂ ਹੀ ਬਣਾਈਆਂ।
ਕਿੰਨੀਆਂ ਛਤਰੀਆਂ ਸੀਣ ਲੱਗਾ ਅੱਜ?
ਛਤਰੀਆਂ ਦੋ ਸਿਉਂਤੀਆਂ ਜੀ, ਦੋ ਤਿੰਨ ਰਹਿ ਗਈਆਂ।
ਅੱਛਾ।
ਮੈਂ ਨਵੀਆਂ ਹੀ ਲਾਉਣੀਆਂ ਸਾਰੀਆਂ, ਲਾਹ ਦੇਣੀਆਂ ਪੁਰਾਣੇ ਕੱਪੜੇ। ਇਹ ਨਵੇਂ ਕਬੂਤਰ, ਨਵੇਂ ਕੱਪੜੇ।
ਸਹੀ ਹੈ।
ਆਹ ਜੋੜਾ ਛੱਡਤਾ ਵੱਡਾ ਜੀ ਆਪਣਾ।
ਬੰਦੇ ਪੁਰਾਣੇ ਆ ਕਿ ਬੰਦੇ ਵੀ ਨਵੇਂ ਹੀ ਆ?
ਬੰਦੇ ਹੁਣ ਅੱਧ ਪਚੱਧੇ ਆ।
ਅੱਧ ਪਚੱਧੇ ਜਾਏ। ਪੁਰਾਣੇ ਕੱਢਤੇ ਆ?
ਪੁਰਾਣੇ ਬੰਦੇ ਕੱਢਤੇ।
ਠੀਕ ਆ।
ਨਵੇਂ ਨਵੇਂ ਕਰ ਲਏ।
ਨਾ, ਪੁਰਾਣਾ ਹੈਗਾ ਇੱਕ।
ਹਾਂ।
ਉਹ ਬੈਠਾ ਆਪਣਾ।
ਆਮਨਾ।
ਹਾਂ।
ਨਹੀਂ, ਐ ਤਾਂ ਤੂੰ ਵੀ ਪੁਰਾਣਾ, ਤੂੰ ਅੱਜ ਦਾ।
ਚਲ ਆ ਜੋੜਾ ਛੱਡਿਆ, ਦਿਖਾ ਦਿਓ ਜੀ ਆਪਣਾ ਵੱਡਾ ਜੋੜਾ।
ਕਿਹੜਾ?
ਇਹ ਬਿੰਦਰ ਵਾਲਾ ਜੀ।
ਦਿਖਾ ਦਈਏ?
ਦਿਖਾ ਦਿਓ। ਆ ਮੇਨ ਕਬੂਤਰ ਆ ਜੀ ਸਾਡੇ।
ਲਓ ਬਈ, ਵੇਖੋ ਫਿਰ। ਆ ਬਾਈ ਕਬੂਤਰ ਆ ਜਿਹੜਾ ਵੱਡਾ, ਇਹ ਬਾਈ ਬਿੰਦਰ ਦੇ ਜੀਂਦਿਆਂ ਬਾਈ ਨੇ ਆਪਾਂ ਨੂੰ ਦੋ ਜੋੜੇ ਦਿੱਤੇ ਹੋਏ ਸੀ। ਆਹ ਵੱਡਾ ਕਬੂਤਰ ਆ ਬਾਈ ਦਾ। ਇਹਦੀ ਆਪਣੇ ਕੋਲ ਔਲਾਦ ਬਹੁਤ ਉੱਡਦੀ ਆ ਬਾਈ। ਆਹ ਕਰੋ ਕਬੂਤਰੀ ਦਾ ਸ਼ੌਂਕ, ਦੇਖੋ ਜੀ, ਹੈ ਨਾ ਮੂਰਤਾਂ।
ਲੋਕ ਇਹ ਕਬੂਤਰਾਂ ਮਗਰ ਭੱਜੇ ਫਿਰਦੇ ਜੀ, ਸਾਨੂੰ ਇਹ ਕਬੂਤਰ ਮਿਲ ਜਾਣ।
ਜਣਾ ਖਣਾ ਬਣ ਜਾਂਦਾ, ਬਿੰਦਰ ਵਾਲੇ ਹੈਗੇ ਆ।
ਇਹ ਆ ਬਿੰਦਰ ਵਾਲੇ।
ਦੇਖੋ ਮੇਰੇ ਵੀਰ, ਗਿੱਲਾ ਕਿਵੇਂ ਆ ਫਿਰ?
ਵਧੀਆ ਵਧੀਆ ਬਾਈ।
ਕਬੂਤਰਾਂ ਦਾ ਕਿਵੇਂ ਆ ਫਿਰ ਆ ਕਬੂਤਰਾਂ ਦੇ ਬਾਰੇ?
ਪੂਰੇ ਚੰਗੇ ਆ ਬਾਈ।
ਹੈਂ?
ਪੂਰੇ ਚੰਗੇ ਆ।
ਆ ਬਾਈ ਬਿੰਦਰ ਜੀਂਦਾ ਸੀ ਨਾ ਬਾਈ? ਬਾਈ ਬਿੰਦਰ, ਉਹਨੇ ਆਪਾਂ ਨੂੰ ਆ ਜੋੜੇ ਦਿੱਤੇ ਹੋਏ ਆ। ਉਧਰ ਆ ਜਾਣੀ ਕਿ।
ਜਮਾਂ ਸਿੱਧੇ ਆਏ ਵੇ ਆ, ਇਹ ਤਾਂ ਕੋਈ ਸ਼ੱਕ ਨਹੀਂ ਆਏ ਨਹੀਂ ਰੱਤਾ ਦੇਖ ਕੇ ਕਹਤਾ ਬਿੰਦਰ ਵਾਲਾ।
ਹਾਂ, ਇਹ ਬਾਈ ਦੇ ਘਰੇ ਹੀ ਸੀਗਾ ਬਾਈ ਦੇ ਹੱਬਾ ਇਹ। ਆਹ ਦੇਖ। ਹਾਂ ਬਾਈ, ਕਿਵੇਂ ਆ ਫਿਰ? ਸੈੱਟ ਆ ਕੰਮ?
ਹਾਂ, ਵਧੀਆ ਜੀ, ਵਧੀਆ।
ਬੱਦਲਵਾਈ ਵਾਕਈ ਹੋ ਗਈ ਬਾਈ। ਆਹ ਦੇਖੋ ਜੀ ਬੱਦਲਾਂ ਦਾ ਰੰਗ, ਨਜ਼ਾਰੇ ਬੰਨ੍ਹੇ ਪਏ ਬੱਦਲ ਨੇ ਅੱਜ ਤਾਂ। ਬੱਦਲ ਕਾਫੀ ਅੱਜ ਯਾਰ।
ਕਾਫੀ ਹੋ ਗਿਆ।
ਹੈਂ?
ਕੱਲ੍ਹ ਦਿਨ ਬੜਾ ਚੰਗਾ ਸੀਗਾ।
ਹਾਂ, ਅੱਜ ਦਿਨ ਮਾੜਾ ਹੋ ਗਿਆ ਯਾਰ ਬਾਹਲਾ ਹੀ। ਤਾਂ ਹੀ ਬਾਈ ਕਹਿ ਦਿੰਦੇ ਆ ਕਬੂਤਰਬਾਜੀ ਦਾ ਕੋਈ ਪਤਾ ਨਹੀਂ। ਕਿਉਂ ਨਹੀਂ ਪਤਾ? ਐਸੇ ਕਰਕੇ। ਕੱਲ੍ਹ ਹੁਣ ਬਹੁਤ ਯਾਨੀ ਕਿ, ਹੈਂ?
ਪੂਰਾ ਚੰਗਾ ਦਿਨ ਲੱਗਿਆ ਕੱਲ੍ਹ।
ਕੱਲ੍ਹ ਬਹੁਤ ਗਰਮੀ ਸੀ ਯਾਰ ਬਾਈ। ਕੱਲ੍ਹ ਸੇਕ ਵੱਜਦਾ ਸੀ, ਜਿਵੇਂ ਚਮਾਸਾ ਜਿਹਾ ਵੱਜਦਾ ਸੀਗਾ। ਤੇ ਅੱਜ ਯਾਰ ਵੇਖ ਲੈ, ਜਮਾਂ ਹੀ ਠੰਡਾ ਹੋ ਗਿਆ ਮੌਸਮ, ਹਨਾ। ਬਾਕੀ ਚਲੋ ਦਿੰਨੇ ਆ ਅਪਡੇਟ ਫੇਰ ਬਾਈ। 10 ਵੱਜ ਗਏ ਆ, ਪੂਰੇ 10 ਵੱਜ ਗਏ ਆ। ਉਧਰ ਬਾਈ ਗੱਖੂ ਨੇ ਵੀ ਛੱਡੇ ਆ ਦੋ ਕਬੂਤਰ, ਇੱਕ ਸਵੇਰੇ ਸਾਂਭ ਕੇ ਛੱਡਿਆ ਹੋਇਆ ਹੈ, ਤਿੰਨ ਛੱਡੇ ਹੋਏ ਉੱਥੇ ਦੂਸਰ ਤੇ। ਅੱਜ ਦੇਖਦੇ ਆ ਕੀ ਬਣਦਾ, ਦਿੰਦਾ ਉਹ ਵੀ ਭਰਾ ਅਪਡੇਟ। ਲਓ ਵੀ ਮੇਰੇ ਸੱਜਣੋ, ਤੁਹਾਨੂੰ ਇੱਕ ਕਬੂਤਰੀ ਦਾ ਆਪਾਂ ਹੋਰ ਸ਼ੌਂਕ ਕਰਾਉਂਦੇ ਆ। ਇਹ ਕਬੂਤਰੀ ਆਈ ਆ ਬਾਈ ਵਿਸਕੀ ਕੇ ਘਰੋਂ, ਠੀਕ ਆ, ਬਾਈ ਵਿਸਕੀ ਦੇ ਘਰੋਂ ਕਬੂਤਰੀ ਆ ਇਹ, ਤੇ ਹੈ ਆ ਬਾਈ ਡੀਸੀ ਦੀ, ਡੀਸੀ ਬਾਈ ਬੇਗਾ। ਇਹ ਬਾਈ ਦੀ ਕਬੂਤਰੀ ਆ, ਆਪਾਂ ਬੱਚੇ ਕਢਾਉਣ ਨੂੰ ਲਿਆਂਦੀ ਹੋਈ ਆ ਮੇਰੇ ਵੀਰ।
ਤੇ ਇੱਕ ਝੋਲੀ ਵੀਰੇ ਆਂਡਿਆਂ ਦੀ ਦਿੱਤੀ ਆ ਲਵਾ ਇਹਦੇ ਕੋਲੋਂ, ਤਾਂ ਹੁਣ ਇੱਕ ਵਾਰੀ ਰੈਸਟ ਤੇ ਆ, ਲਾਵਾਂਗੇ ਇਹਨੂੰ ਕੋਈ 5-10 ਦਿਨਾਂ ਬਾਅਦ। ਕਿਵੇਂ ਆਹ ਕਬੂਤਰੀ ਬਾਈ ਓਏ?
ਬਹੁਤ ਹੀ ਚੰਗੀ ਬਾਈ, ਬਹੁਤ ਚੰਗੀ।
ਹੈਂ?
ਬਹੁਤ ਹੀ ਚੰਗੀ।
ਨੱਕ ਯਾਰ ਕਬੂਤਰੀ ਦੱਸਦੀ ਆ ਨਾ।
ਹਾਂ, ਵਾਕਈ ਬਈ ਬੈਠੀ ਦੱਸਦੀ ਆ।
ਹਾਂ, ਐਵੇਂ ਨਹੀਂ ਬਾਈ ਡੀਸੀ ਦਾ ਨਾਂ ਕਿਸੇ ਗੱਲ ਨੂੰ ਹੀ ਆ ਬਾਈ ਯਾਰ। ਤੇ ਆਪਾਂ ਨੂੰ ਬਾਈ ਵਿਸਕੀ ਨੇ ਦਿੱਤੀ ਆ, ਬਾਈ ਚੇਲਾ ਹੈ ਡੀਸੀ ਦਾ। ਤੇ ਧੰਨਵਾਦ ਆ ਬਾਈ ਦਾ ਕਬੂਤਰੀ ਦੇਣ ਵਾਸਤੇ ਵੀ। ਤੇ ਮੈਂ ਕਿਹਾ ਚਲੋ ਬਾਈ ਨੂੰ ਆਪਾਂ ਵੀ ਆਪਣੇ ਸੱਜਣਾਂ ਨੂੰ ਸ਼ੌਂਕ ਕਰਾ ਦਈਏ ਅੱਜ। ਠੀਕ ਆ ਮੇਰੇ ਵੀਰ। ਲੈ ਵੀ ਸੱਜਣੋ, ਦੋ ਕਬੂਤਰ ਆਪਣੇ ਬਹਿ ਗਏ ਆ ਨਵੇਂ ਜਿਹੜੇ ਕੱਢੇ ਸੀ ਅੱਜ। ਘੰਟਾ, ਕਿੰਨਾ ਕੁ ਟਾਈਮ ਲਾਇਆ ਆ ਮੁੰਡਿਓ?
ਲਾਈ ਘੰਟਾ ਘੰਟਾ।
ਘੰਟਾ ਘੰਟਾ। ਦਿਖਾਇਓ। ਆਹ ਲਓ ਵੀ ਸੱਜਣੋ, ਆਹ ਜਿਹੜੇ ਛੱਡੇ ਸੀ, ਬਸ ਬਸ ਬਸ, ਆਹ ਜਿਹੜੇ ਆਪਾਂ ਛੱਡੇ ਸੀਗੇ, ਆਹ 9 ਕੁ ਵਜੇ ਛੱਡੇ ਸੀ, 10 ਵਜੇ ਬਹਿ ਗਏ ਅੱਜ। ਇਹਨਾਂ ਨੂੰ ਕਰੀ ਜਾਂਦੇ ਆ ਸਿੱਧੇ ਜੇ, ਛੱਡਦੇ ਆ। ਅਮਨਾ ਭਾਣਜਾ ਮੇਰਾ। ਲਓ ਜੀ, ਬਾਕੀ ਦੇਖਦੇ ਆ ਫੇਰ ਜਿਵੇਂ ਜਿਵੇਂ ਆਈ ਜਾਣਗੇ, ਦਿੰਨੇ ਆਪਾਂ ਨਾਲ ਦੀ ਨਾਲ ਗੱਲਬਾਤ ਕਰਾਂਗੇ। ਇੱਕ ਹੋਰ ਲੈ ਆਂਦਾ ਏ?
ਹਾਂਜੀ।
ਕਰੀਂ ਗਿੱਲ, ਕਿਹੜਾ ਆ ਗਿਆ ਹੁਣ?
ਅੱਜ ਛੱਡੀ ਬਈ।
ਅੱਜ ਛੱਡੀ ਸੀ?
ਅੱਜ ਛੱਡੀ ਸੀ।
ਨਵੀਂ ਆ?
ਹਾਂਜੀ।
ਇਹ ਕਿਹੜੇ ਆ, ਸਾਈਂ ਵਾਲਿਆਂ ਚੋਂ ਆ ਜਿਹੜੀ ਉਹੀ ਆ? ਹਾਂ, ਲਓ ਬਈ ਆ ਵੇ, ਇਹ ਆਪਣੇ ਸਾਈਂ ਵਾਲੇ ਕਬੂਤਰ ਆ। ਠੀਕ ਆ, ਆਹ ਉਹਨਾਂ ਚੋਂ ਆ। ਇਹ ਵੀ ਅੱਜ ਪਹਿਲੇ ਦਿਨ ਛੱਡੀ ਸੀ, ਸਵਾ ਕੁ ਘੰਟਾ ਉੱਡ ਕੇ ਵੀਰੇ ਆ ਗਈ ਆ। ਦੇਖਦੇ ਆ ਫਿਰ ਅਗਾਂਹ। ਆਹ ਵੇਖੋ, ਆਪਣਾ ਬੇਲੀ ਲੱਗਾ ਹੋਇਆ ਹੈ, ਛਤਰੀ ਸੀਨ ਤੇ ਹੀ ਆ ਹਜੇ। ਇੱਕ ਹੋਰ ਕਰ ਲਈ ਆ ਹੁਣ ਤਿਆਰੀ ਤੇ। ਦੇਖੋ, ਪੂਰੇ ਜੋਰਾਂ ਸ਼ੋਰਾਂ ਚ ਚੱਲ ਰਿਹਾ ਕੰਮ।
ਆਹ ਮੁੰਡਾ ਕਬੂਤਰ ਲੈ ਕੇ ਆਂਦਾ, ਇੱਕ ਆਹ ਕਬੂਤਰ ਉਤਰਿਆ।
ਆਹ ਇੱਕ ਹੋਰ ਅੱਜ ਹੀ ਉਡਾਇਆ।
ਆ ਲੋ ਜੀ, ਇਹ ਰੋਡਿਆਂ ਕੇ ਵਾਲੇ ਚੋਂ ਆ। ਇਹ ਬਾਈ ਗਿੱਲ ਘਰੋਂ ਆਇਆ ਹੋਇਆ ਆਪਣਾ। ਦੇਖੋ ਗਿੱਲ, ਆ ਫੜੀਂ ਬਾਈ ਗਿੱਲ। ਆਹ ਦੇਖੋ ਜੀ, ਆਹ ਬਾਈ ਗਿੱਲ ਕੋਲੋਂ ਆਇਆ ਹੋਇਆ ਜਾਨਵਰ ਆਪਣਾ। ਦੇਖੋ, ਕਰੋ ਚੈੱਕ। ਬਾਬਾ ਕਰੇ ਮਿਹਰ। ਛੱਡ ਦੇ ਲੈ ਪੁੱਤਰ ਓਏ।